ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਪਿਛਲੇ ਦਿਨ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਦਰਦਨਾਕ ਹਾਦਸਾ ਵਾਪਰਿਆ ਸੀਗਾ। ਪ੍ਰਵਾਸੀ ਦੇ ਵੱਲੋਂ ਇੱਕ ਬੱਚੇ ਨੂੰ ਅਗਵਾ ਕਰਕੇ ਉਸ ਨੂੰ ਦਰਦਨਾਕ ਜਿਹੜੀ ਆ ਮੌਤ ਦਿੱਤੀ ਗਈ ਸੀ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਉਸ ਬੱਚੇ ਨੂੰ ਲੈ ਕੇ ਰੋਸ ਜਿਹੜਾ ਪ੍ਰਗਟਾਇਆ ਗਿਆ। ਤਾਂ ਜਿਹੜੇ ਅ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਪੰਜਾਬੀਆਂ ਨੇ ਹੁਣ ਪ੍ਰਵਾਸੀਆਂ ਦੇ ਖਿਲਾਫ ਜਿਹੜੀ ਆ ਹੱਲਾ ਬੋਲ ਦਿੱਤਾ ਆ। ਹਰ ਪ੍ਰਵਾਸੀ ਦੇ ਖਿਲਾਫ ਜਿਹੜਾ ਹੱਲਾ ਬੋਲ ਦਿੱਤਾ ਆ। ਜਿੰਨੇ ਵੀ ਪ੍ਰਵਾਸੀਆਂ ਦੇ ਵੱਲੋਂ ਜਿਹੜੀ ਆ ਪੰਜਾਬ ਦੇ ਵਿੱਚ ਰੇਹੜੀਆਂ ਲਗਾਈਆਂ ਗਈਆਂ ਨੇ, ਦੁਕਾਨਾਂ ਲਗਾਈਆਂ ਗਈਆਂ ਨੇ, ਉਹਨਾਂ ਨੂੰ ਜਿਹੜੀ ਆ ਹੁਣ ਪਿੰਡ ਵਾਲਿਆਂ ਨੇ ਹਰ ਪਿੰਡ 'ਚ ਮਤਾ ਪਾਸ ਕਰਕੇ ਉਹਨਾਂ ਦੇ ਆਧਾਰ ਕਾਰਡ ਅਤੇ ਵੋਟਰ ਕਾਰਡ ਜੇ ਚੈੱਕ ਕਰਨ ਦੀ ਅ, ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਨਾਲ ਹੀ ਪ੍ਰਸ਼ਾਸਨ ਦੇ ਕੋਲੋਂ ਇੱਕ ਅਪੀਲ ਕਰਦੇ ਪਏ ਨੇ, ਜੋ ਵੀ ਪੰਜਾਬ ਦੇ ਵਿੱਚ ਪ੍ਰਵਾਸੀ ਰਹਿ ਰਿਹਾ, ਕਈ ਸਾਲਾਂ ਤੋਂ ਭਾਵੇਂ ਰਹਿ ਰਿਹਾ, ਚਾਹੇ ਹੁਣ ਆਇਆ, ਚਾਹੇ ਕਈ ਸਾਲਾਂ ਤੋਂ ਰਹਿ ਰਿਹਾ, ਉਹਨਾਂ ਦੇ ਆਇਡੈਂਟੀਫਾਈ ਉਸ ਨੂੰ ਕਰਕੇ ਜਿਹੜਾ ਆ ਤਾਂ ਹੀ ਪੰਜਾਬ 'ਚ ਰੱਖਿਆ ਜਾਵੇ। ਖਾਸ ਕਰਕੇ ਜਿਹੜੇ ਬਿਨਾਂ ਡਾਕੂਮੈਂਟ 'ਤੇ ਰਹਿ ਰਹੇ ਨੇ, ਉਹਨਾਂ ਨੂੰ ਜਲਦ ਜਿਹੜਾ ਪੰਜਾਬ 'ਚੋਂ ਬਾਹਰ ਕੱਢਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸੇ ਪ੍ਰਵਾਸੀ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਨਾ ਦਿੱਤਾ ਜਾਵੇ। ਤਾਂ ਹੁਣ ਹੁਸ਼ਿਆਰਪੁਰ ਦੀ ਗੱਲ ਕਰਦੇ ਹਾਂ। ਹੁਸ਼ਿਆਰਪੁਰ ਦੇ ਵਿੱਚ ਇੱਕ ਪਿੰਡ ਨੇ ਮਤਾ ਪਾਸ ਕੀਤਾ ਹੈ। ਪੂਰੇ ਪਿੰਡ ਦੇ ਵਿੱਚ ਮਤਾ ਪਾਸ ਕਰਨ ਤੋਂ ਬਾਅਦ ਹੁਣ ਪਿੰਡ ਵਾਸੀ ਤੇ ਸਰਪੰਚ ਦੇ ਨਾਲ ਰਲ ਕੇ ਪੂਰੇ ਸ਼ਹਿਰ ਦਾ ਦੌਰਾ ਕਰਦੇ ਪਏ ਨੇ ਤੇ ਜਿਨ੍ਹਾਂ ਵੀ ਪ੍ਰਵਾਸੀ ਦੇ ਦੁਕਾਨਾਂ ਨੇ, ਉਹਨਾਂ ਤੇ ਜਾ ਕੇ ਪ੍ਰਵਾਸੀਆਂ ਦੇ ਕੋਲੋਂ ਜਿਹੜਾ ਆਧਾਰ ਕਾਰਡ ਅਤੇ ਵੋਟਰ ਕਾਰਡ ਚੈੱਕ ਕਰਦੇ ਨਜ਼ਰ ਆ ਰਹੇ ਨੇ। ਤਾਂ ਜਿਨ੍ਹਾਂ ਦੇ ਕੋਲੋਂ ਆਧਾਰ ਕਾਰਡ, ਵੋਟਰ ਕਾਰਡ ਨਹੀਂ ਹੈ, ਉਹਨਾਂ ਨੂੰ ਜਲਦ ਇੱਥੋਂ ਪੰਜਾਬ ਚੋਂ ਨਿਕਲਣ ਦੀ ਜਿਹੜੀ ਆ ਕਹਿ ਰਹੇ ਨੇ। ਤਾਂ ਹੁਣ ਲੋੜ ਆ ਪੰਜਾਬ ਸਰਕਾਰ ਨੂੰ ਵੀ ਇਹਨਾਂ ਦੀ ਮਦਦ ਕਰਨ ਦੀ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਜਲਦ ਬਾਹਰ ਕੱਢਣ ਦੀ, ਤਾਂ ਜੋ ਕਿਉਂਕਿ ਇਹ ਪ੍ਰਵਾਸੀ ਨੇ ਕਿਸੇ ਵੇਲੇ ਵੀ ਵੱਡੇ ਅ, ਅੰਜਾਮ ਦੇ ਕੇ ਮੌਕੇ ਤੋਂ ਇੱਥੋਂ ਫਰਾਰ ਹੋ ਕੇ ਆਪਣੇ ਯੂਪੀ ਬਿਹਾਰ ਚਲੇ ਜਾਂਦੇ ਨੇ। ਤਾਂ ਹੁਣ ਲੋੜ ਆ ਪ੍ਰਸ਼ਾਸਨ ਅਤੇ ਸਰਕਾਰ ਨੂੰ ਰਲ ਕੇ ਇਹਨਾਂ ਪ੍ਰਵਾਸੀ ਦੇ ਖਿਲਾਫ ਹੱਲਾ ਬੋਲ ਕੇ, ਜਿਵੇਂ ਪੰਜਾਬ ਦੇ ਵਿੱਚ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਸੀਗੀ, ਤਾਂ ਉਸੇ ਅ, ਨੂੰ ਦੇਖਦਿਆਂ ਹੋਇਆ ਹੁਣ ਪੰਜਾਬ ਸਰਕਾਰ ਨੂੰ ਵੀ ਪ੍ਰਵਾਸੀਆਂ ਦੇ ਖਿਲਾਫ ਜਿਹੜੀ ਮੁਹਿੰਮ ਸ਼ੁਰੂ ਕਰਨੀ ਚਾਹੀਦੀ ਹੈ, ਤਾਂ ਜੋ ਜਲਦ ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸੀ ਆ ਇੱਥੋਂ ਨਿਕਲ ਜਾਣ ਤੇ ਪੰਜਾਬ ਦੇ ਵਿੱਚ ਜਿਹੜਾ ਸੁਖਾਲਾ ਸਾਹ ਆ ਜਾਵੇ, ਕਿਉਂਕਿ ਲਗਾਤਾਰ ਪ੍ਰਵਾਸੀਆਂ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਹੁਣ ਹੁਸ਼ਿਆਰਪੁਰ ਦੇ ਵਿੱਚ ਵੀ ਮਤਾ ਪਾਸ ਕਰਕੇ ਇਹਨਾਂ ਨੇ ਆਧਾਰ ਕਾਰਡ ਚੈੱਕ ਕਰਨੇ ਸ਼ੁਰੂ ਕਰ ਦਿੱਤੇ ਨੇ। ਤਾਂ ਪ੍ਰਸ਼ਾਸਨ ਅਤੇ ਸਰਕਾਰ ਤੋਂ ਮੰਗ ਕਰਦੇ ਪਏ ਨੇ, ਜਲਦ ਜੋ ਪ੍ਰਵਾਸੀ ਪੰਜਾਬ ਦੇ ਵਿੱਚ ਰਹਿ ਰਹੇ ਨੇ ਉਹਨਾਂ ਦੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਇੱਥੇ ਰੱਖਿਆ ਜਾਵੇ ਤੇ ਜਿਹੜੇ ਅ, ਪੇਪਰ ਤੋਂ ਅ, ਵਾਂਝੇ ਨੇ ਜਾਂ ਜਿਨ੍ਹਾਂ ਦੇ ਕੋਲ ਕੋਈ ਡਾਕੂਮੈਂਟ ਨਹੀਂ ਹੈ, ਉਹਨਾਂ ਨੂੰ ਜਲਦ ਜਿਹੜਾ ਪੰਜਾਬ ਚੋਂ ਬਾਹਰ ਕੱਢਿਆ ਜਾਵੇ।
ਮੈਂ ਤਾਂ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਬੰਦੇ ਮਜ਼ਦੂਰੀ ਕਰਨ ਆਏ ਆ, ਮਜ਼ਦੂਰੀ ਅਸੀਂ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਕਰਨ ਨੂੰ ਕੰਮ ਬਹੁਤ ਵਧੀਆ ਹੈ, ਪਰ ਉਹ ਕੰਮ ਮਤਲਬ ਪਿੰਡ ਦਾ ਹੀ ਕਰਨ। ਜੇ ਕਿਤੇ ਨਹੀਂ ਸਾਡੇ ਪਿੰਡ ਦੇ ਵਿੱਚ ਉਹਨਾਂ ਨੂੰ ਅਹ, ਕੰਮ ਮਿਲ ਰਿਹਾ, ਇਹ ਬਾਹਰ ਜਾ ਸਕਦੇ ਆ। ਇਹ ਤਾਂ ਪਿੰਡ ਦੇ ਵਿੱਚ ਪਿੰਡ ਦੀ ਜ਼ਰੂਰਤ ਮੁਤਾਬਕ ਕੰਮ ਕਰਨ, ਬਾਹਰ ਜਾਣ ਦੀ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ। ਪਿੰਡ ਦੇ ਵਿੱਚ ਰਹਿਣ ਔਰ ਪਿੰਡ ਦੇ ਵਿੱਚ ਕੰਮ ਕਰਨ। ਬਾਕੀ ਉਹਨਾਂ ਦੀ ਜੋ ਵੀ ਵੈਰੀਫਿਕੇਸ਼ਨ ਹੈ, ਉਹ ਸਾਰਿਆਂ ਦੀ ਲਈ ਜਾਊਗੀ।
ਭਈਏ ਕਿਰਾਏ ਤੇ ਰਹਿਣ ਦੇ ਨਾ ਪਿੰਡ ਦੇ ਵਿੱਚ, ਅਸੀਂ ਤਾਂ ਇਹੀ ਬੇਨਤੀ ਕਰਾਂਗੇ ਜਿਨ੍ਹਾਂ ਦੇ ਘਰਾਂ ਦੇ ਮਕਾਨਾਂ ਦੇ ਵਿੱਚ ਰਹਿ ਰਹੇ ਆ ਨਾ, ਉਹਨਾਂ ਨੂੰ ਕਹਾਂਗੇ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਆਪਣੇ ਆਪਣੇ ਜਿੱਥੇ ਵੀ ਹੈਗੇ ਉਹ ਸਾਧਨ ਇੱਥੇ ਪਿੰਡ ਦੇ ਵਿੱਚ ਅਸੀਂ ਅਹ, ਨਹੀਂ ਰਹਿਣ ਦੇਣੇ।
ਮਤਾ ਇਹ ਪਾਇਆ ਕਿ ਜਿਹੜੇ ਪ੍ਰਵਾਸੀ ਆ ਰਹੇ ਆ, ਅਹ ਬਿਨਾਂ ਪੇਪਰ ਤੋਂ ਆ ਰਹੇ ਆ, ਬਿਨਾਂ ਕਿਸੇ ਢੰਗ ਤੋਂ ਆ ਰਹੇ ਆ, ਉਹਨਾਂ ਦੇ ਅੱਗੇ ਬੇਨਤੀ ਕੀਤੀ ਗਈ ਹੈ ਕਿ ਉਹ ਆਪਣਾ ਸਮਾਨ ਚੱਕ ਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿੰਨਾ ਟਾਈਮ ਸਾਨੂੰ ਨਹੀਂ ਦਿੰਦੇ, ਓਨਾ ਟਾਈਮ ਉਹ ਸਾਡੇ ਪਿੰਡ 'ਚ ਨਹੀਂ ਰਹੇਗੇ। ਰੇਹੜੀਆਂ ਵਾਲਿਆਂ ਨੂੰ ਵੀ ਇੰਸਟਰਕਸ਼ਨ ਹੈ, ਅਗਰ ਰੇਹੜੀ ਲੱਗੇਗੀ ਤਾਂ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ ਜਾਏਗਾ ਔਰ ਉਹਨਾਂ ਲਈ ਇੱਕ ਸਪੈਸੀਫਿਕ ਜਗ੍ਹਾ ਦਿੱਤੀ ਜਾਏਗੀ ਔਰ ਜਗ੍ਹਾ ਦੇ ਵਿੱਚ ਵਿੱਚ ਵੀ ਅਸੀਂ ਕਿਰਾਇਆ ਲਵਾਂਗੇ ਪੰਚਾਇਤ। ਅਦਰਵਾਈਜ਼ ਕੋਈ ਵੀ ਪ੍ਰਵਾਸੀ ਬਿਨਾਂ ਇਜਾਜ਼ਤ ਤੋਂ ਚੱਬੇਵਾਲ 'ਚ ਨਹੀਂ ਰਹੇਗਾ।
ਦੂਸਰੀ ਗੱਲ ਦੂਸਰੀ ਗੱਲ ਇਹ ਵੀ
ਕਿੰਨੇ ਕੁ ਪ੍ਰਵਾਸੀ
ਹਾਂਜੀ,
ਕਹਿ ਦਿਓ ਵੀ
ਪ੍ਰਵਾਸੀ ਕਿੰਨੇ ਕੁ ਹੈਗੇ ਆ ਇੱਥੇ?
ਸਾਡੇ ਚੱਬੇਵਾਲ ਤੇ ਤਾਂ ਇਹ ਕੋਈ ਲਿਮਿਟ ਨਹੀਂ ਹੈ ਜੀ, ਘੱਟੋ ਘੱਟ ਪੰਦਰਾਂ ਹਜ਼ਾਰ ਰੁਪਈਆ ਤਾਂ ਇੱਥੇ ਆਲੇ ਦੁਆਲੇ ਘੁੰਮਦਾ ਜੀ। ਹਾਂਜੀ
ਦੂਸਰੀ ਗੱਲ ਇਹ ਵੀ ਕਹਿ ਦਿਓ ਨਾ ਵੀ ਆਪਣਾ ਆਧਾਰ ਕਾਰਡ ਉੱਥੇ ਯੂਪੀ 'ਚ ਬਣਾਉਣ, ਇੱਥੇ ਕੋਈ ਆਧਾਰ ਕਾਰਡ ਨਹੀਂ ਬਣਨਾ।
ਹਾਂ, ਜੋ ਵੀ ਹੋਏਗਾ। ਨਹੀਂ, ਉਹ ਤਾਂ ਹੋਇਆ ਜੀ, ਜਦੋਂ ਵੀ ਸਾਡੀ ਪੰਚਾਇਤ ਬਣੀ ਆ, ਅਸੀਂ ਓਨੇ ਟਾਈਮ ਤੋਂ ਇਹਨਾਂ ਦਾ ਕੋਈ ਕਾਗਜ਼ ਪੱਤਰ ਸਾਈਨ ਨਹੀਂ ਕਰ ਰਹੇ, ਬਿਲਕੁਲ ਨਹੀਂ ਹੋ ਰਿਹਾ ਜੀ।
ਪਛਾਣ ਪੱਤਰ ਆਪਣੀ ਯੂਪੀ 'ਚ ਰੱਖਣ, ਇੱਥੇ ਕੋਈ ਦੂਸਰਾ
ਤੇ
ਜਿਹੜਾ ਵੀ ਸਾਈਨ ਹੋ ਰਿਹਾ, ਆਧਾਰ ਕਾਰਡ, ਕੋਈ ਵੋਟਰ ਕਾਰਡ, ਕੋਈ ਕਿਸੇ ਤਰ੍ਹਾਂ ਦਾ ਨਹੀਂ ਹੋ ਰਿਹਾ।
ਤੇ ਜੋ ਦੁਕਾਨਦਾਰਾਂ ਨੂੰ ਕਿਹਾ ਗਿਆ ਸਮਾਨ।
ਦੁਕਾਨਦਾਰਾਂ ਅੱਗੇ ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਉਹਨਾਂ ਦਾ ਜਿਹੜਾ ਸਮਾਨ ਹੈ, ਟ੍ਰੈਫਿਕ ਬਹੁਤ ਜਾਮ ਹੋ ਰਹੀ ਹੈ, ਉਹਨਾਂ ਲਈ ਇੱਕ ਨਿਰਧਾਰਿਤ ਏਰੀਆ ਦੱਸਿਆ ਗਿਆ ਕਿ ਉਸ ਏਰੀਆ ਤੋਂ ਬਾਹਰ ਸਮਾਨ ਨਹੀਂ ਰੱਖਣਾ, ਪਰ ਉਹ ਨਹੀਂ ਹਟ ਰਹੇ ਸੀ। ਉਹਨਾਂ ਲਈ ਵੀ ਵਾਰਨਿੰਗ ਕੀਤੀ ਹੈ ਕਿ ਆਪਣਾ ਸਮਾਨ ਉਹ ਨਿਰਧਾਰਿਤ ਆਪਣੀ ਸੀਮਾ ਦੇ ਅੰਦਰ ਰੱਖਣ, ਨਹੀਂ ਤਾਂ ਉਹਨਾਂ ਖਿਲਾਫ ਵੀ ਅਸੀਂ ਕੋਈ ਕਾਰਵਾਈ ਕਰਾਂਗੇ, ਉਹਨਾਂ ਦਾ ਸਮਾਨ ਚੱਕਿਆ ਜਾਏਗਾ। ਔਰ ਇੱਕ ਰੇਹੜੀਆਂ ਜਿਹੜੀਆਂ ਦੁਕਾਨਦਾਰ ਆਪਣੀ ਦੁਕਾਨ ਦੇ ਅੱਗੇ ਲਗਾ ਰਹੇ ਆ, ਉਹ ਬਿਲਕੁਲ ਮਨਾ ਕੀਤੀਆਂ ਗਈਆਂ। ਜੇ ਰੇਹੜੀ ਲੱਗੇਗੀ ਤਾਂ ਉਹ ਪੰਚਾਇਤ ਦੀ ਜਗ੍ਹਾ 'ਚ ਲੱਗੇਗੀ, ਨਹੀਂ ਤਾਂ ਦੁਕਾਨ ਦੇ ਮੂਹਰੇ ਨਹੀਂ ਲੱਗੇਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸਦੇ ਕਿ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਦਰਦਨਾਕ ਹਾਦਸਾ ਵਾਪਰਿਆ ਸੀਗਾ। ਪ੍ਰਵਾਸੀ ਦੇ ਵੱਲੋਂ ਇੱਕ ਬੱਚੇ ਨੂੰ ਅਗਵਾ ਕਰਕੇ ਉਸ ਨੂੰ ਦਰਦਨਾਕ ਜਿਹੜੀ ਆ ਮੌਤ ਦਿੱਤੀ ਗਈ ਸੀ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਉਸ ਬੱਚੇ ਨੂੰ ਲੈ ਕੇ ਰੋਸ ਜਿਹੜਾ ਪ੍ਰਗਟਾਇਆ ਗਿਆ। ਤਾਂ ਜਿਹੜੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਪੰਜਾਬੀਆਂ ਨੇ ਹੁਣ ਪ੍ਰਵਾਸੀਆਂ ਦੇ ਖਿਲਾਫ ਜਿਹੜੀ ਆ ਹੱਲਾ ਬੋਲ ਦਿੱਤਾ ਆ। ਹਰ ਪ੍ਰਵਾਸੀ ਦੇ ਖਿਲਾਫ ਜਿਹੜਾ ਹੱਲਾ ਬੋਲ ਦਿੱਤਾ ਆ। ਜਿੰਨੇ ਵੀ ਪ੍ਰਵਾਸੀਆਂ ਦੇ ਵੱਲੋਂ ਜਿਹੜੀ ਆ ਪੰਜਾਬ ਦੇ ਵਿੱਚ ਰੇਹੜੀਆਂ ਲਗਾਈਆਂ ਗਈਆਂ ਨੇ, ਦੁਕਾਨਾਂ ਲਗਾਈਆਂ ਗਈਆਂ ਨੇ, ਉਹਨਾਂ ਨੂੰ ਜਿਹੜੀ ਆ ਹੁਣ ਪਿੰਡ ਵਾਲਿਆਂ ਨੇ ਹਰ ਪਿੰਡ 'ਚ ਮਤਾ ਪਾਸ ਕਰਕੇ ਉਹਨਾਂ ਦੇ ਆਧਾਰ ਕਾਰਡ ਅਤੇ ਵੋਟਰ ਕਾਰਡ ਜੇ ਚੈੱਕ ਕਰਨ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਨਾਲ ਹੀ ਪ੍ਰਸ਼ਾਸਨ ਦੇ ਕੋਲੋਂ ਇੱਕ ਅਪੀਲ ਕਰਦੇ ਪਏ ਨੇ, ਜੋ ਵੀ ਪੰਜਾਬ ਦੇ ਵਿੱਚ ਪ੍ਰਵਾਸੀ ਰਹਿ ਰਿਹਾ, ਕਈ ਸਾਲਾਂ ਤੋਂ ਭਾਵੇਂ ਰਹਿ ਰਿਹਾ, ਚਾਹੇ ਹੁਣ ਆਇਆ, ਚਾਹੇ ਕਈ ਸਾਲਾਂ ਤੋਂ ਰਹਿ ਰਿਹਾ, ਉਹਨਾਂ ਦੇ ਆਇਡੈਂਟੀਫਾਈ ਉਸ ਨੂੰ ਕਰਕੇ ਜਿਹੜਾ ਆ ਤਾਂ ਹੀ ਪੰਜਾਬ 'ਚ ਰੱਖਿਆ ਜਾਵੇ। ਖਾਸ ਕਰਕੇ ਜਿਹੜੇ ਬਿਨਾਂ ਡਾਕੂਮੈਂਟ 'ਤੇ ਰਹਿ ਰਹੇ ਨੇ, ਉਹਨਾਂ ਨੂੰ ਜਲਦ ਜਿਹੜਾ ਪੰਜਾਬ 'ਚੋਂ ਬਾਹਰ ਕੱਢਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸੇ ਪ੍ਰਵਾਸੀ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਨਾ ਦਿੱਤਾ ਜਾਵੇ। ਤਾਂ ਹੁਣ ਹੁਸ਼ਿਆਰਪੁਰ ਦੀ ਗੱਲ ਕਰਦੇ ਹਾਂ। ਹੁਸ਼ਿਆਰਪੁਰ ਦੇ ਵਿੱਚ ਇੱਕ ਪਿੰਡ ਨੇ ਮਤਾ ਪਾਸ ਕੀਤਾ ਹੈ। ਪੂਰੇ ਪਿੰਡ ਦੇ ਵਿੱਚ ਮਤਾ ਪਾਸ ਕਰਨ ਤੋਂ ਬਾਅਦ ਹੁਣ ਪਿੰਡ ਵਾਸੀ ਤੇ ਸਰਪੰਚ ਦੇ ਨਾਲ ਰਲ ਕੇ ਪੂਰੇ ਸ਼ਹਿਰ ਦਾ ਦੌਰਾ ਕਰਦੇ ਪਏ ਨੇ ਤੇ ਜਿੰਨਾ ਵੀ ਪ੍ਰਵਾਸੀ ਦੇ ਦੁਕਾਨਾਂ ਨੇ, ਉਹਨਾਂ ਤੇ ਜਾ ਕੇ ਪ੍ਰਵਾਸੀਆਂ ਦੇ ਕੋਲੋਂ ਜਿਹੜਾ ਆਧਾਰ ਕਾਰਡ ਅਤੇ ਵੋਟਰ ਕਾਰਡ ਚੈੱਕ ਕਰਦੇ ਨਜ਼ਰ ਆ ਰਹੇ ਨੇ। ਤਾਂ ਜਿਨ੍ਹਾਂ ਦੇ ਕੋਲੋਂ ਆਧਾਰ ਕਾਰਡ, ਵੋਟਰ ਕਾਰਡ ਨਹੀਂ ਹੈ, ਉਹਨਾਂ ਨੂੰ ਜਲਦ ਇੱਥੋਂ ਪੰਜਾਬ ਚੋਂ ਨਿਕਲਣ ਦੀ ਜਿਹੜੀ ਆ ਕਹਿ ਰਹੇ ਨੇ। ਤਾਂ ਹੁਣ ਲੋੜ ਆ ਪੰਜਾਬ ਸਰਕਾਰ ਨੂੰ ਵੀ ਇਹਨਾਂ ਦੀ ਮਦਦ ਕਰਨ ਦੀ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਜਲਦ ਬਾਹਰ ਕੱਢਣ ਦੀ, ਤਾਂ ਜੋ ਕਿਉਂਕਿ ਇਹ ਪ੍ਰਵਾਸੀ ਨੇ ਕਿਸੇ ਵੇਲੇ ਵੀ ਵੱਡੇ ਅ, ਅੰਜਾਮ ਦੇ ਕੇ ਇਹ ਮੌਕੇ ਤੋਂ ਇੱਥੋਂ ਫਰਾਰ ਹੋ ਕੇ ਆਪਣੇ ਯੂਪੀ ਬਿਹਾਰ ਚਲੇ ਜਾਂਦੇ ਨੇ। ਤਾਂ ਹੁਣ ਲੋੜ ਆ ਪ੍ਰਸ਼ਾਸਨ ਅਤੇ ਸਰਕਾਰ ਨੂੰ ਰਲ ਕੇ ਇਹਨਾਂ ਪ੍ਰਵਾਸੀਆਂ ਦੇ ਖਿਲਾਫ ਹੱਲਾ ਬੋਲ ਕੇ, ਜਿਵੇਂ ਪੰਜਾਬ ਦੇ ਵਿੱਚ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਸੀਗੀ, ਤਾਂ ਉਸੇ ਅ, ਨੂੰ ਦੇਖਦਿਆਂ ਹੋਇਆ ਹੁਣ ਪੰਜਾਬ ਸਰਕਾਰ ਨੂੰ ਵੀ ਪ੍ਰਵਾਸੀਆਂ ਦੇ ਖਿਲਾਫ ਜਿਹੜੀ ਮੁਹਿੰਮ ਸ਼ੁਰੂ ਕਰਨੀ ਚਾਹੀਦੀ ਹੈ, ਤਾਂ ਜੋ ਜਲਦ ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸੀ ਆ ਇੱਥੋਂ ਨਿਕਲ ਜਾਣ ਤੇ ਪੰਜਾਬ ਦੇ ਵਿੱਚ ਜਿਹੜਾ ਸੁਖਾਲਾ ਸਾਹ ਆ ਜਾਵੇ, ਕਿਉਂਕਿ ਲਗਾਤਾਰ ਪ੍ਰਵਾਸੀਆਂ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਹੁਣ ਹੁਸ਼ਿਆਰਪੁਰ ਦੇ ਵਿੱਚ ਵੀ ਮਤਾ ਪਾਸ ਕਰਕੇ ਇਹਨਾਂ ਨੇ ਆਧਾਰ ਕਾਰਡ ਚੈੱਕ ਕਰਨੇ ਸ਼ੁਰੂ ਕਰ ਦਿੱਤੇ ਨੇ। ਤਾਂ ਪ੍ਰਸ਼ਾਸਨ ਅਤੇ ਸਰਕਾਰ ਤੋਂ ਮੰਗ ਕਰਦੇ ਪਏ ਨੇ, ਜਲਦ ਜੋ ਪ੍ਰਵਾਸੀ ਪੰਜਾਬ ਦੇ ਵਿੱਚ ਰਹਿ ਰਹੇ ਨੇ ਉਹਨਾਂ ਦੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਇੱਥੇ ਰੱਖਿਆ ਜਾਵੇ ਤੇ ਜਿਹੜੇ ਅ, ਪੇਪਰ ਤੋਂ ਅ, ਵਾਂਝੇ ਨੇ ਜਾਂ ਜਿਨ੍ਹਾਂ ਦੇ ਕੋਲ ਕੋਈ ਡਾਕੂਮੈਂਟ ਨਹੀਂ ਹੈ, ਉਹਨਾਂ ਨੂੰ ਜਲਦ ਜਿਹੜਾ ਪੰਜਾਬ ਚੋਂ ਬਾਹਰ ਕੱਢਿਆ ਜਾਵੇ।
ਮੈਂ ਤਾਂ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਬੰਦੇ ਮਜ਼ਦੂਰੀ ਕਰਨ ਆਏ ਆ, ਮਜ਼ਦੂਰੀ ਅਸੀਂ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਕਰਨ ਨੂੰ ਕੰਮ ਬਹੁਤ ਵਧੀਆ ਹੈ, ਪਰ ਉਹ ਕੰਮ ਮਤਲਬ ਪਿੰਡ ਦਾ ਹੀ ਕਰਨ। ਜੇ ਕਿਤੇ ਨਹੀਂ ਸਾਡੇ ਪਿੰਡ ਦੇ ਵਿੱਚ ਉਹਨਾਂ ਨੂੰ ਅਹ, ਕੰਮ ਮਿਲ ਰਿਹਾ, ਇਹ ਬਾਹਰ ਜਾ ਸਕਦੇ ਆ। ਇਹ ਤਾਂ ਪਿੰਡ ਦੇ ਵਿੱਚ ਪਿੰਡ ਦੀ ਜ਼ਰੂਰਤ ਮੁਤਾਬਕ ਕੰਮ ਕਰਨ, ਬਾਹਰ ਜਾਣ ਦੀ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ। ਪਿੰਡ ਦੇ ਵਿੱਚ ਰਹਿਣ ਔਰ ਪਿੰਡ ਦੇ ਵਿੱਚ ਕੰਮ ਕਰਨ। ਬਾਕੀ ਉਹਨਾਂ ਦੀ ਜੋ ਵੀ ਵੈਰੀਫਿਕੇਸ਼ਨ ਹੈ, ਉਹ ਸਾਰਿਆਂ ਦੀ ਲਈ ਜਾਊਗੀ। ਭਈਏ ਕਿਰਾਏ ਤੇ ਰਹਿਣ ਦੇ ਨਾ ਪਿੰਡ ਦੇ ਵਿੱਚ, ਅਸੀਂ ਤਾਂ ਇਹੀ ਬੇਨਤੀ ਕਰਾਂਗੇ, ਜਿਨ੍ਹਾਂ ਦੇ ਘਰਾਂ ਦੇ ਮਕਾਨਾਂ ਦੇ ਵਿੱਚ ਰਹਿ ਰਹੇ ਆ ਨਾ, ਉਹਨਾਂ ਨੂੰ ਕਹਾਂਗੇ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਆਪਣੇ ਆਪਣੇ ਜਿੱਥੇ ਵੀ ਹੈਗੇ ਉਹ ਸਾਧਨ, ਇੱਥੇ ਪਿੰਡ ਦੇ ਵਿੱਚ ਅਸੀਂ ਅਹ, ਨਹੀਂ ਰਹਿਣ ਦੇਣੇ।
ਮਤਾ ਇਹ ਪਾਇਆ ਕਿ ਜਿਹੜੇ ਪ੍ਰਵਾਸੀ ਆ ਰਹੇ ਆ, ਅਹ ਬਿਨਾਂ ਪੇਪਰ ਤੋਂ ਆ ਰਹੇ ਆ, ਬਿਨਾਂ ਕਿਸੇ ਢੰਗ ਤੋਂ ਆ ਰਹੇ ਆ, ਉਹਨਾਂ ਦੇ ਅੱਗੇ ਬੇਨਤੀ ਕੀਤੀ ਗਈ ਹੈ ਕਿ ਉਹ ਆਪਣਾ ਸਮਾਨ ਚੱਕ ਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿੰਨਾ ਟਾਈਮ ਸਾਨੂੰ ਨਹੀਂ ਦਿੰਦੇ, ਓਨਾ ਟਾਈਮ ਉਹ ਸਾਡੇ ਪਿੰਡ 'ਚ ਨਹੀਂ ਰਹੇਗੇ। ਰੇਹੜੀਆਂ ਵਾਲਿਆਂ ਨੂੰ ਵੀ ਇੰਸਟਰਕਸ਼ਨ ਹੈ, ਅਗਰ ਰੇਹੜੀ ਲੱਗੇਗੀ ਤਾਂ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ ਜਾਏਗਾ ਔਰ ਉਹਨਾਂ ਲਈ ਇੱਕ ਸਪੈਸੀਫਿਕ ਜਗ੍ਹਾ ਦਿੱਤੀ ਜਾਏਗੀ ਔਰ ਜਗ੍ਹਾ ਦੇ ਵਿੱਚ ਵਿੱਚ ਵੀ ਅਸੀਂ ਕਿਰਾਇਆ ਲਵਾਂਗੇ ਪੰਚਾਇਤ। ਅਦਰਵਾਈਜ਼ ਕੋਈ ਵੀ ਪ੍ਰਵਾਸੀ ਬਿਨਾਂ ਇਜਾਜ਼ਤ ਤੋਂ ਚੱਬੇਵਾਲ 'ਚ ਨਹੀਂ ਰਹੇਗਾ।
ਦੂਸਰੀ ਗੱਲ ਦੂਸਰੀ ਗੱਲ ਇਹ ਵੀ
ਕਿੰਨੇ ਕੁ ਪ੍ਰਵਾਸੀ
ਹਾਂਜੀ,
ਕਹਿ ਦਿਓ ਵੀ
ਪ੍ਰਵਾਸੀ ਕਿੰਨੇ ਕੁ ਹੈਗੇ ਆ ਇੱਥੇ?
ਸਾਡੇ ਚੱਬੇਵਾਲ ਤੇ ਤਾਂ ਇਹ ਕੋਈ ਲਿਮਿਟ ਨਹੀਂ ਹੈ ਜੀ, ਘੱਟੋ ਘੱਟ ਪੰਦਰਾਂ ਹਜ਼ਾਰ ਰੁਪਈਆ ਤਾਂ ਇੱਥੇ ਆਲੇ ਦੁਆਲੇ ਘੁੰਮਦਾ ਜੀ। ਹਾਂਜੀ
ਦੂਸਰੀ ਗੱਲ ਇਹ ਵੀ ਕਹਿ ਦਿਓ ਨਾ ਵੀ ਆਪਣਾ ਆਧਾਰ ਕਾਰਡ ਉੱਥੇ ਯੂਪੀ 'ਚ ਬਣਾਉਣ, ਇੱਥੇ ਕੋਈ ਆਧਾਰ ਕਾਰਡ ਨਹੀਂ ਬਣਨਾ।
ਹਾਂ, ਜੋ ਵੀ ਹੋਏਗਾ। ਨਹੀਂ, ਉਹ ਤਾਂ ਹੋਇਆ ਜੀ, ਜਦੋਂ ਵੀ ਸਾਡੀ ਪੰਚਾਇਤ ਬਣੀ ਆ, ਅਸੀਂ ਓਨੇ ਟਾਈਮ ਤੋਂ ਇਹਨਾਂ ਦਾ ਕੋਈ ਕਾਗਜ਼ ਪੱਤਰ ਸਾਈਨ ਨਹੀਂ ਕਰ ਰਹੇ, ਬਿਲਕੁਲ ਨਹੀਂ ਹੋ ਰਿਹਾ ਜੀ।
ਪਛਾਣ ਪੱਤਰ ਆਪਣੀ ਯੂਪੀ 'ਚ ਰੱਖਣ, ਇੱਥੇ ਕੋਈ ਦੂਸਰਾ ਨਾ।
ਤੇ
ਜਿਹੜਾ ਵੀ ਸਾਈਨ ਹੋ ਰਿਹਾ, ਆਧਾਰ ਕਾਰਡ, ਕੋਈ ਵੋਟਰ ਕਾਰਡ, ਕੋਈ ਕਿਸੇ ਤਰ੍ਹਾਂ ਦਾ ਨਹੀਂ ਹੋ ਰਿਹਾ।
ਤੇ ਜੋ ਦੁਕਾਨਦਾਰਾਂ ਨੂੰ ਕਿਹਾ ਗਿਆ ਸਮਾਨ।
ਦੁਕਾਨਦਾਰਾਂ ਅੱਗੇ ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਉਹਨਾਂ ਦਾ ਜਿਹੜਾ ਸਮਾਨ ਹੈ, ਟ੍ਰੈਫਿਕ ਬਹੁਤ ਜਾਮ ਹੋ ਰਹੀ ਹੈ, ਉਹਨਾਂ ਲਈ ਇੱਕ ਨਿਰਧਾਰਿਤ ਏਰੀਆ ਦੱਸਿਆ ਗਿਆ ਕਿ ਉਸ ਏਰੀਆ ਤੋਂ ਬਾਹਰ ਸਮਾਨ ਨਹੀਂ ਰੱਖਣਾ, ਪਰ ਉਹ ਨਹੀਂ ਹਟ ਰਹੇ ਸੀ। ਉਹਨਾਂ ਲਈ ਵੀ ਵਾਰਨਿੰਗ ਕੀਤੀ ਹੈ ਕਿ ਆਪਣਾ ਸਮਾਨ ਉਹ ਨਿਰਧਾਰਿਤ ਆਪਣੀ ਸੀਮਾ ਦੇ ਅੰਦਰ ਰੱਖਣ, ਨਹੀਂ ਤਾਂ ਉਹਨਾਂ ਖਿਲਾਫ ਵੀ ਅਸੀਂ ਕੋਈ ਕਾਰਵਾਈ ਕਰਾਂਗੇ, ਉਹਨਾਂ ਦਾ ਸਮਾਨ ਚੱਕਿਆ ਜਾਏਗਾ। ਔਰ ਇੱਕ ਰੇਹੜੀਆਂ ਜਿਹੜੀਆਂ ਦੁਕਾਨਦਾਰ ਆਪਣੀ ਦੁਕਾਨ ਦੇ ਅੱਗੇ ਲਗਾ ਰਹੇ ਆ, ਉਹ ਬਿਲਕੁਲ ਮਨਾ ਕੀਤੀਆਂ ਗਈਆਂ। ਜੇ ਰੇਹੜੀ ਲੱਗੇਗੀ ਤਾਂ ਉਹ ਪੰਚਾਇਤ ਦੀ ਜਗ੍ਹਾ 'ਚ ਲੱਗੇਗੀ, ਨਹੀਂ ਤਾਂ ਦੁਕਾਨ ਦੇ ਮੂਹਰੇ ਨਹੀਂ ਲੱਗੇਗੀ।